ਸਾਡੇ ਵਾਸਤੇ ਹੁਣ ਇਸ ਗੱਲ ਦਾ ਸਵਾਲ ਹੈ ਕਿ ਸਾਡੀ ਇੱਕ ਵਿਰਾਸਤ ਦੇ ਵਿੱਚ ਜਿਹੜੀ ਚ ਅਸੀਂ ਰਹਿ ਰਹੇ ਹਾਂ, ਅਸੀਂ ਹਰ ਗੱਲ ਬਰਦਾਸ਼ਤ ਕਰ ਸਕਦੇ ਹਾਂ, ਅਸੀਂ ਠੂਠਾ ਮੰਗ ਕੇ ਮੰਗਣਾ ਪਸੰਦ ਨਹੀਂ ਕਰਦੇ। ਅਸੀਂ ਆਪਣੇ ਬੂਹੇ ਤੋਂ ਕਿਸੇ ਭੁੱਖੇ ਨੂੰ ਖਾਲੀ ਨਹੀਂ ਜਾਣ ਦਿੰਦੇ, ਆਪਦੀ ਭੁੱਖ ਅਸੀਂ ਕਿਸੇ ਅੱਗੇ ਉਜਾਗਰ ਨਹੀਂ ਕਰਦੇ। ਸਾਡਾ ਇਹ ਸੁਭਾਅ ਹੈ, ਜੇ ਆਪਦੇ ਘਰੋਂ ਢਿੱਡੋਂ ਜੰਮੀ ਹੋਈ ਧੀ ਦੇ ਘਰੇ ਚਲੇ ਜਾਈਏ, ਜੇ ਇੱਕ ਵਾਰੀ ਮੂੰਹ ਚੋਂ ਇਹ ਗੱਲ ਨਿਕਲ ਜੇ, ਪੁੱਤ ਮੈਂ ਤਾਂ ਰੋਟੀ ਖਾ ਕੇ ਆਇਆ, ਜਿੰਨੀ ਮਰਜ਼ੀ ਭੁੱਖ ਹੋਵੇ ਦੁਬਾਰਾ ਅਸੀਂ ਉਹਨੂੰ ਐ ਨਹੀਂ ਕਹਿੰਦੇ ਵੀ ਸਾਨੂੰ ਰੋਟੀ ਪਕਾ ਦੇ, ਮੈਂ ਤਾਂ ਉਵੇਂ ਝੂਠ ਮਾਰਤਾ। ਇਸ ਵਿਰਾਸਤ ਦੇ ਮਾਲਕ ਹਾਂ ਅਸੀਂ। ਸਾਡੀਆਂ ਜ਼ਮੀਨਾਂ 'ਚ ਸਾਡੀ ਰੋਟੀ ਹੈ, ਸਾਡੇ ਬੱਚੇ ਪੜ੍ਹਦੇ ਨੇ, ਡਿਗਰੀਆਂ ਕਰਕੇ ਆ ਜਾਂਦੇ ਨੇ, ਸਾਡੀ ਇੱਛਾ ਮੁਤਾਬਕ ਉਹ ਆਪਦੇ ਨੰਬਰ ਵੀ ਲੈਂਦੇ ਨੇ। ਜਦੋਂ ਨੌਕਰੀਆਂ ਨਹੀਂ ਮਿਲਦੀਆਂ, ਘਰੇ ਆ ਕੇ ਬਹਿ ਜਾਂਦੇ ਨੇ, ਤਾਂ ਪੁੱਤ ਆਪਦੀ ਮਾਂ ਕੋਲੇ ਬੋਲਦਾ, ਕੋਲੇ ਲੱਗ ਕੇ, ਮੰਮੀ ਮੈਂ ਹੁਣ ਫਿਰ ਕੀ ਕਰਾਂ? ਤਾਂ ਮਾਂ ਸਿਰਫ ਇਹੀ ਕਹਿ ਸਕਦੀ ਹੈ ਵੀ ਆਹ ਖੜਾ ਪੁੱਤ ਰੇੜਾ ਜਾਂ ਪੱਠੇ ਵੱਢ ਲਿਆ, ਕੋਈ ਗੱਲ ਨਹੀਂ, ਨੌਕਰੀ ਮਿਲ ਜੂਗੀ। ਮਾਂ ਕੋਲੇ ਤੇ ਪਿਤਾ ਕੋਲੇ ਆਪਦੇ ਬੱਚੇ ਨੂੰ ਐ ਨਹੀਂ ਕਿਹਾ ਜਾਂਦਾ ਵੀ ਜੇ ਤੈਨੂੰ ਨੌਕਰੀ ਨਹੀਂ ਮਿਲਦੀ ਘਰੋਂ ਨਿਕਲ ਜਾ। ਆਹੀ ਉਹਦੇ ਕੋਲੇ ਰਾਹ ਹੈ। ਜਦੋਂ ਖੇਤ ਜਾਂ ਖੇਤਾਂ ਨੂੰ ਵੀ ਤੇਰੇ ਭਾਪੇ ਨੇ ਹੁਣ ਤੱਕ ਸਾਂਭਿਆ, ਤੇ ਪੁੱਤ ਹੁਣ ਐ ਕਰ, ਜੇ ਰੁਜ਼ਗਾਰ ਨਹੀਂ ਮਿਲਦਾ, ਜੇ ਕੋਈ ਨੌਕਰੀ ਨਹੀਂ ਮਿਲਦੀ, ਤੂੰ ਪੱਠੇ ਲੈਣ ਚਲਾ ਜਾ, ਖੇਤ ਵਗ ਜਾ, ਤੇਰਾ ਟਾਈਮ ਪਾਸ ਹੋ ਜਾਊਗਾ। ਆਹ ਸਾਡਾ ਆਪਦਾ ਰੁਜ਼ਗਾਰ ਵੰਡ ਕੇ ਆਪਦੇ ਬੱਚੇ ਨੂੰ ਦੇਤਾ। ਜੇ ਢਾਈ ਕਿੱਲੇ ਜ਼ਮੀਨ ਦੇ ਨੇ ਤਾਂ ਸਵਾ ਕਿੱਲਾ ਜ਼ਮੀਨ ਦਾ ਬੱਚੇ ਨੂੰ ਦਿੱਤਾ ਵੀ ਤੂੰ ਇਹਦੇ ਨਾਲ ਢਿੱਡ ਪਾਲ ਲੈ, ਅਸੀਂ ਇਹਦੇ ਢਿੱਡ ਪਾਲ ਲੈ। ਭਲਾ ਭਰਾਓ, ਜੇ ਇਹੀ ਨਾ ਰਿਹਾ ਫਿਰ ਫਿਰ ਕਿੱਧਰ ਜਾਵਾਂਗੇ? ਨਾ ਬੱਚਿਆਂ ਦੇ ਜਾਣ ਨੂੰ ਕਿਤੇ ਰਾਹ, ਨਾ ਮਾਪਿਆਂ ਦੇ ਜਾਣ ਨੂੰ ਕਿਤੇ ਰਾਹ। ਹੁਣ ਸਵਾਲ ਇਹ ਗੱਲ ਨਹੀਂ ਵੀ ਇਹ ਜੌਨ ਪਿੰਡ ਦੀ ਜ਼ਮੀਨ ਦਾ ਸਵਾਲ ਹੈ, ਇਹ ਨਾ ਅੱਜ ਦਾ, ਅੱਜ ਨਹੀਂ ਇਹ ਸ਼ੁਰੂ ਹੋਇਆ, ਇਹਦਾ ਸੈਂਕੜੇ ਵਰੇ ਸਦੀਆਂ ਤੋਂ ਇਹ ਲੜਾਈ ਤੁਰੀ ਆਉਂਦੀ ਹੈ। ਆਪਾਂ ਵੀ ਅੱਜ ਤੋਂ ਨਹੀਂ, ਆਪਣੇ ਵੀ ਦਰਜਨਾਂ ਬੰਦੇ ਇਸ ਲੜਾਈ ਚ ਲੱਗ ਗਏ। ਦੋ ਹਜ਼ਾਰ ਸੱਤ ਵਾਲਾ ਘੋਲ ਦੇਖ ਲਓ, ਜਿਹੜਾ ਛੇ ਚ ਆਪਾਂ ਬਰਨਾਲੇ ਫੜਿਆ ਸੀ, ਗਿਆਰਾਂ ਵਾਲਾ ਦੇਖ ਲਓ, ਤੇ ਉਸ ਤੋਂ ਬਾਅਦ ਆਪਾਂ ਜ਼ਮੀਨ ਲੜਾਈ ਲੜਦੇ ਰਹੇ ਆ। ਜੇ ਭਾਰਤਮਾਲਾ ਪ੍ਰੋਜੈਕਟ ਵਾਲਾ ਦੇਖ ਲਓ, ਮਲੇਰਕੋਟਲੇ ਵਾਲਾ, ਦੁਨੇ ਵਾਲਾ ਵਾਲਾ ਦੇਖ ਲਓ, ਲੇਲੇ ਵਾਲਾ ਦੇਖ ਲਓ, ਆ ਵੀ ਹੈ, ਤੇ ਜੌਲੀਆਂ ਵਾਲਾ ਵੀ ਦੇਖ ਲਓ, ਜਹਾਂਗੀਰ ਵਾਲਾ ਵੀ ਦੇਖ ਲਓ। ਤੇ ਹੁਣ ਜਿਹੜੀ ਇਹ ਨਵਾਂ ਅਟੈਕ ਆ ਰਿਹਾ ਸਰਕਾਰ ਦਾ, ਆ ਇੱਥੇ ਕੋਈ ਦੱਸ ਕੇ ਗਿਆ ਸੀ ਸਾਥੀ ਭਵਾਨੀਗੜ੍ਹ ਦੇ ਵਿੱਚ, ਜਾਣੀ ਭਾਰਤਮਾਲਾ ਪ੍ਰੋਜੈਕਟ ਦੀ ਲਾਈਨ ਤਾਂ ਕੱਢੀ, ਉਹਦੇ ਨਾਲ ਲੱਗਦੀਆਂ ਜ਼ਮੀਨਾਂ ਦੇ ਚੈੱਕ ਹੀ ਉਹਨਾਂ ਦੇ ਨਾਂ ਤੇ ਜਮ੍ਹਾਂ ਕਰਾਤੇ ਵੀ ਮਾਲਕੀ ਬਦਲ ਜੂ, ਵੀ ਭਾਈ ਤੁਹਾਨੂੰ ਆਹ ਚੱਕੋ ਤੁਹਾਡੀ ਕੀਮਤ, ਪੈਸੇ ਤੁਹਾਡੇ ਬੈਂਕ 'ਚ ਪਏ ਨੇ, ਜ਼ਮੀਨ ਸਾਡੀ ਹੋ ਗਈ। ਜਾਣੀ ਟੋਟਲ ਨੀਤੀ ਦਾ ਮਤਲਬ ਹੈ ਜਿਹੜੇ ਤਿੰਨ ਕਾਲੇ ਕਾਨੂੰਨਾਂ ਵਾਸਤੇ ਲੜੇ ਸੀ ਉਹਦਾ ਮਨੋਰਥ ਵੀ ਇਹੀ ਸੀ, ਜਿਹੜਾ ਨਵਾਂ ਡਰਾਫਟ ਆਇਆ ਇਹਦਾ ਮਨੋਰਥ ਵੀ ਇਹੀ ਹੈ, ਜਿਹੜੀ ਅੱਜ ਚੱਕਬੰਦੀ ਹੋ ਰਹੀ ਹੈ ਸੌ ਸਾਲ ਬਾਅਦ ਇਹਦਾ ਮਨੋਰਥ ਵੀ ਇਹੀ ਹੈ। ਜਾਣੀ ਸਵਾਲ ਇਹ ਹੈ ਵੀ ਜਿਹੜੀ ਗੱਲ ਦਾ ਸਾਰੇ ਲੋਕ ਦੁੱਖ ਮੰਨਦੇ ਨੇ ਕਿ ਜੇ ਕਿਸਾਨਾਂ ਕੋਲੇ ਜ਼ਮੀਨਾਂ ਨਾ ਰਹੀਆਂ ਤੇ ਇਹ ਨਹੀਂ ਵੀ ਇਕੱਲਾ ਕਿਸਾਨ ਮਰੂਗਾ। ਜੇ ਹੁਣ ਸੋਚਦੇ ਨੇ ਸਾਡੇ ਆ ਕੁਝ ਸਾਥੀ ਜਿਨ੍ਹਾਂ ਨੇ ਹੁਣ ਇਹ ਕੇਸ ਪਾ ਕੇ ਹਾਈ ਕੋਰਟ ਦੇ ਵਿੱਚੋਂ ਹੁਕਮ ਕਰਿਆ ਕਿ ਜ਼ਮੀਨ ਦੀ ਮੁਰੱਬੇਬੰਦੀ ਹੋਣੀ ਚਾਹੀਦੀ ਹੈ, ਇਹ ਜ਼ਮੀਨ ਉਹਨਾਂ ਕੋਲੇ ਵੀ ਨਹੀਂ ਰਹਿਣੀ ਜਿਹੜੇ ਹਜ਼ਾਰ ਹਜ਼ਾਰ ਨੌ ਨੌ ਸੌ ਏਕੜ ਦੇ ਮਾਲਕ ਨੇ, ਜ਼ਮੀਨ ਉਹਨਾਂ ਦੀ ਵੀ ਨਹੀਂ ਜਿਨ੍ਹਾਂ ਨੂੰ ਆਇਆ ਵੀ ਸਾਡੀ ਜ਼ਮੀਨ ਨੂੰ ਕੌਣ ਖੋਹਦਾ। ਅੱਜ ਤੋਂ ਮੇਰੇ ਖਿਆਲ ਵੀਹ ਸਾਲ ਪਹਿਲਾਂ ਜਦੋਂ ਪਿੰਡਾਂ ਦੇ ਵਿੱਚ ਅਸੀਂ ਗੱਲ ਕਰਦੇ ਹੁੰਦੇ ਭਾਈ ਜ਼ਮੀਨਾਂ ਜਾਣਗੀਆਂ, ਤਾਂ ਉਦੋਂ ਵੱਡੀਆਂ ਜ਼ਮੀਨਾਂ ਵਾਲੇ ਇਹ ਕਹਿੰਦੇ ਹੁੰਦੇ ਵੀ ਦੋ ਦੋ ਚਾਰ ਚਾਰ ਕਿੱਲਿਆਂ ਵਾਲੇ ਨੇ ਇਹ, ਛੋਟੇ ਛੋਟੇ ਕਿਸਾਨ ਨੇ, ਇਹਨਾਂ ਨੂੰ ਖਤਰਾ, ਸਾਡੀਆਂ ਜ਼ਮੀਨਾਂ ਨੂੰ ਕਾਹਦਾ ਖਤਰਾ ਬਾਈ। ਹੁਣ ਭਾਈ ਅਸੀਂ ਤਾਂ ਡੇਢ ਡੇਢ ਕਿੱਲੇ ਵਾਲੇ, ਦੋ ਦੋ ਕਿੱਲੇ ਵਾਲੇ ਆ, ਅੱਜ ਤਾਂ ਅੱਜ ਵੀ ਨੰਗ ਆ, ਕੱਲ੍ਹ ਨੂੰ ਵੀ ਨੰਗ ਹੋਵਾਂਗੇ, ਸਾਡੀਆਂ ਤਾਂ ਜਾਣਗੀਆਂ, ਬਚਦਾ ਫੁੱਫੜ ਵੀ ਨਹੀਂ ਜਾਊਗਾ ਵੀ। ਇਸ ਕਰਕੇ ਤੁਸੀਂ ਐਂ ਸਮਝਦੇ ਹੋਵੇ ਵੱਡੀਆਂ ਜ਼ਮੀਨਾਂ ਵਾਲੇ ਬਚ ਜਾਣਗੇ ਬਾਈ, ਆਹ ਤੀਹ ਤੀਹ ਚਾਲੀ ਚਾਲੀ ਕਿੱਲਿਆਂ ਵਾਲੇ ਕਿਸੇ ਨੇ ਨਹੀਂ ਪੁੱਛਣੇ। ਆਹ ਤੁਹਾਡੇ ਸਾਹਮਣੇ ਇੱਥੇ ਰੂਪ ਹੋਰੀ ਬੈਠੇ ਨੇ, ਇਹ ਰਗੜੇ ਹੋਏ ਨੇ ਪਹਿਲਾਂ, ਐਵੇਂ ਨਹੀਂ ਸਾਡੇ ਨਾਲ ਆਏ। ਜਦੋਂ ਇਹਨਾਂ ਤੇ ਅਟੈਕ ਹੋਇਆ ਕਿਸੇ ਨੇ ਨਹੀਂ ਦੇਖਿਆ ਵੀ ਇਹ ਗੁਰਦੁਆਰੇ ਦੀ ਜ਼ਮੀਨ ਹੈ, ਮੰਦਿਰ ਦੀ ਜ਼ਮੀਨ ਹੈ, ਡੇਰੇ ਦੀ ਜ਼ਮੀਨ ਹੈ, ਕਿਸੇ ਵੱਡੇ ਵੱਡੇ ਜ਼ਿਮੀਂਦਾਰ ਦੀ ਜ਼ਮੀਨ ਹੈ। ਇਹ ਜਦੋਂ ਅਟੈਕ ਤੇ ਆਉਂਦੇ ਨੇ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਵੀ ਇੱਕ ਜਦੋਂ ਖਾਸੇ ਸਾਲ ਪਹਿਲਾਂ ਦੋ ਹਜ਼ਾਰ ਸ਼ਾਇਦ ਸੱਤ ਅੱਠ ਦੇ ਵਿੱਚ ਹੀ ਹੈ, ਇੱਕ ਪਠਾਨਕੋਟ ਤੋਂ ਜੈਪੁਰ ਨੂੰ ਸੜਕ ਨਿਕਲਣੀ ਸੀ ਜਿਹੜੀ ਦਰਾਜ ਦੇ ਵਿੱਚ ਦੀ, ਜੇਠੂ ਕਹਿੰਦੇ ਵਿੱਚ ਦੀ ਐਂ ਜਾਣੀ ਸੀ।
ਮੌੜਾਂ ਵਿੱਚ ਦੀ, ਇੱਧਰ ਬਰਨਾਲੇ ਕੋਲੇ ਇੱਕ ਮੌੜ ਆ, ਉੱਥੋਂ ਦੀ ਜਾਣੀ ਸੀ। ਯਾਨੀ ਉਹਦੇ ਸਰਵੇ ਸੁਰਵੇ ਹੋ ਗਏ ਸੀ, ਕੰਮ ਮੁਕੰਮਲ ਹੋ ਗਿਆ ਸੀ। ਸਾਨੂੰ ਮਤਲਬ ਬਾਦਲ ਸਾਹਿਬ ਨੇ ਵੀ ਮੀਟਿੰਗ 'ਚ ਕਿਹਾ ਕਿ ਪ੍ਰਧਾਨ ਜੀ ਹੋਰ ਤਾਂ ਸਭ ਠੀਕ ਹੈ, ਆਹ ਛੰਨਾ ਵਾਲੀ ਗੱਲ ਤਾਂ ਮੈਂ ਮੰਨ ਲੈਂਦਾ, ਪਰ ਜਿਹੜੀ ਆਹ ਨਿਕਲ ਰਹੀ ਹੈ ਸੜਕ ਭਾਰਤਮਾਲਾ ਪ੍ਰੋਜੈਕਟ, ਤੁਸੀਂ ਇਹ ਨਾ ਰੋਕੋ, ਇਹਦੇ ਨਾਲ ਆਪਾਂ ਨੂੰ ਬਹੁਤ ਫਾਇਦਾ ਹੋਊ। ਅਸੀਂ ਕਿਹਾ ਵੀ ਇਹ ਤਾਂ ਨਹੀਂ ਵੀ ਜਾਣ ਦਿੰਦੇ ਅਸੀਂ, ਇਹ ਤਾਂ ਸਾਡੀਆਂ ਜ਼ਮੀਨਾਂ ਮਾਰੂ। ਜਾਣੀ ਇੱਕ ਅਕਾਲੀ ਦਲ ਦਾ ਰਾਜ ਸੀ ਉਦੋਂ, ਅਕਾਲੀ ਦਲ ਦਾ, ਜਦੋਂ ਪਠਾਨਕੋਟ ਤੋਂ ਜੈਪੁਰ ਨੂੰ ਸੜਕ ਦਾ ਸਰਵੇ ਹੋ ਰਿਹਾ ਸੀ, ਜਿਹਦੇ ਕੋਲੇ ਲਗਭਗ ਜੈਲਦਾਰ ਆ ਸ਼ਾਇਦ ਉਹ ਕਿ ਦਫੇਦਾਰ ਸੀ, ਪਤਾ ਨਹੀਂ ਜੈਲਦਾਰ ਸੀ, ਪਤਾ ਨਹੀਂ ਕੋਈ ਹੋਰ ਹੈ, ਵੱਡਾ ਅਕਾਲੀਆਂ ਦਾ ਲੀਡਰ ਸੀ। ਉਹ ਫੋਨ ਕਰਦਾ, ਕਹਿੰਦਾ ਪ੍ਰਧਾਨ ਜੀ ਸਾਡੀ ਜ਼ਮੀਨ ਦੇ ਵਿਚਾਲ ਦੀ ਜਾ ਰਹੀ ਹੈ ਸੜਕ, ਮੈਂ ਆਪਦਾ ਜਥੇਦਾਰ ਹਾਂ ਅਕਾਲੀ ਪਾਰਟੀ ਦਾ। ਮੈਂ ਕਿਹਾ ਭਰਾਵਾ ਤੁਹਾਡੀ ਤਾਂ ਸਰਕਾਰ ਆ, ਉਹਨੂੰ ਕਹਿ ਵੀ ਨਾ ਕੱਢਣ। ਕਹਿੰਦਾ ਉਹ ਨਹੀਂ ਹਟਦੇ, ਜੇ ਬਚਾਓਗੇ ਤੁਸੀਂ ਬਚਾਓਗੇ। ਆਪਾਂ ਨੇ ਉਹਦਾ ਸਰਵੇ ਰੋਕਤਾ ਤੇ ਉਹ ਮੈਨੂੰ ਨਹੀਂ ਲੱਗਦਾ ਵੀ ਕਿਹੜੇ ਕਾਗਜ਼ਾਂ 'ਚ ਕਿਹੜੇ ਕਾਗਜ਼ ਕਿਹੜੀ ਦਰਾਜ਼ ਸਿੱਟਦੇ, ਮੁੜ ਕੇ ਉਹ ਸੜਕ ਨਹੀਂ ਨਿਕਲੀ। ਰੌਲਾ ਇਹ ਹੈ ਭਰਾਵੋ, ਹਮਲਾ ਵੱਡਾ ਹੈ, ਜਿੱਡਾ ਹਮਲਾ ਤਾਕਤ ਸਾਡੀ ਥੋੜੀ ਹੈ। ਹੁਣ ਜਦੋਂ ਥੋੜੀ ਤਾਕਤ ਹੈ, ਜੇ ਘੱਟ ਪੂੰਜੀ ਨਾਲ ਕੋਈ ਪਰਿਵਾਰ ਆਪਦੇ ਪਰਿਵਾਰ ਦਾ ਗੁਜ਼ਾਰਾ ਵਧੀਆ ਕਰ ਰਿਹਾ ਹੈ ਤਾਂ ਇਹਦਾ ਮਤਲਬ ਉਹ ਸਿਆਣਾ ਹੈ। ਹੁਣ ਆਪਣੀ ਸਿਆਣਪ ਇਹ ਹੈ ਕਿ ਆਪਣੇ ਕੋਲੇ ਤਾਕਤ ਥੋੜੀ ਹੈ, ਸਰਕਾਰ ਦੀ ਤਾਕਤ ਵੱਡੀ ਹੈ, ਲੜਾਈ ਛੱਡ ਨਹੀਂ ਸਕਦੇ, ਇਹ ਪਤਾ ਵੀ ਅਸੀਂ ਮਾੜੇ ਉਹ ਤਕੜੇ ਨੇ, ਫਿਰ ਕਿਵੇਂ ਕਰੀਏ? ਫਿਰ ਸਾਨੂੰ ਫੈਸਲਾ ਕਰਨਾ ਪਊਗਾ ਕਿ ਮਰਦੇ ਦਮ ਤੱਕ ਉਹਨਾਂ ਨਾਲ ਭਿੜਾਂਗੇ। ਤਾਂ ਹੀ ਅਸੀਂ ਕਹਿੰਦੇ ਹੁੰਦੇ ਹਾਂ ਭੇੜ ਦੇ ਦੋ ਅਰਥ। ਇੱਕ ਜਦੋਂ ਭੇੜ ਹੁੰਦਾ ਉਦੋਂ ਜਾਨ ਬਚਾ ਕੇ ਭੱਜਣ ਦੀ ਗੱਲ ਹੁੰਦੀ ਹੈ, ਜਿਹੜੀ ਸਭ ਤੋਂ ਖਤਰਨਾਕ। ਇੱਕ ਜਦੋਂ ਭੇੜ ਹੁੰਦਾ ਉਹਨਾਂ ਨਾਲ ਭਿੜਦੇ ਭਿੜਦੇ ਡਿੱਗ ਪਈਏ, ਜਿੰਨੇ ਮਰਜ਼ੀ ਉੱਤੋਂ ਦੀ ਲੰਘ ਜਾਣ, ਫੇਰ ਆਪਾਂ ਨੂੰ ਕੋਈ ਪਰਵਾਹ ਨਹੀਂ। ਜੇ ਆਹ ਤੁਹਾਡੇ 'ਚ ਜਜ਼ਬਾ ਆ ਗਿਆ ਨਾ ਮਿੱਤਰੋ, ਦੁਨੀਆ ਦੀ ਕੋਈ ਤਾਕਤ ਨਹੀਂ ਹਟਾ ਸਕਦੀ ਹਟਾ ਸਕਦੀ ਆਪਾਂ। ਅੱਜ ਕੁੱਟ ਦੇਣ ਫੇਰ ਆਵਾਂਗੇ, ਫੇਰ ਕੁੱਟ ਦੇਣ ਫੇਰ ਆਵਾਂਗੇ, ਫੇਰ ਕੁੱਟ ਦੇਣ ਫੇਰ ਆਵਾਂਗੇ। ਜਿੱਦੇ ਮਾਰ ਕੇ ਖਤਮ ਕਰ ਦੋਗੇ ਫੇਰ ਅਸੀਂ ਆਉਣਾ ਬੰਦ ਹੋਵਾਂਗੇ। ਜੇ ਆਹ ਜਜ਼ਬਾ ਤੁਹਾਡੇ ਦਿਮਾਗ 'ਚ ਆ ਗਿਆ ਨਾ ਬਾਈ, ਕੋਈ ਦੁਨੀਆ ਦੀ ਤਾਕਤ ਨਹੀਂ ਜਿਹੜੀ ਤੁਹਾਡੇ ਸਾਹਮਣੇ ਖੜੀ ਹੋ ਜੇ। ਦੋ ਮਨੁੱਖਾਂ ਦੀ ਲੜਾਈ ਦੇ ਵਿੱਚ ਵੀ ਜੇ ਸਿੰਗਲ ਮਨੁੱਖਾਂ ਦੀ ਲੜਾਈ 'ਚ ਵੀ ਲੜਨਾ ਹੋਵੇ, ਮੂਰਲਾ ਤੇ ਉਹਦੇ ਮੂਰਲਾ ਕਿੰਨਾ ਕਮਜ਼ੋਰ ਹੈ, ਇਰਾਦਾ ਕਿਹਦਾ ਦ੍ਰਿੜ ਹੈ, ਜਿੱਤੂਗਾ ਉਹ। ਜੇ ਇੱਕ ਪਰਿਵਾਰ ਦੇ ਵਿੱਚ, ਮੇਰੇ ਯਾਦ ਹੈ ਮੈਂ ਛੋਟਾ ਜਿਹਾ ਹੁੰਦਾ, ਇੱਕ ਪਰਿਵਾਰ ਬਹੁਤ ਧੱਕੜ ਸੀ, ਉਹਨਾਂ ਦੇ ਪੰਜ ਛੇ ਭਰਾ ਸੀ, ਉਹ ਗੰਡਾਸੇ ਗੰਡੂਸੇ ਵਾਹਵਾ ਰੱਖਦੇ ਹੁੰਦੇ, ਜ਼ਮੀਨ ਜ਼ਮਾਨ ਉਹਨਾਂ ਕੋਲੇ ਬਹੁਤ ਤਕੜੀ ਸੀ। ਉਹ ਜਿਹਦੀ ਮਰਜ਼ੀ ਪੈਲੀ ਦੱਬ ਲੈਂਦੇ, ਕੋਈ ਬੋਲਦਾ ਨਹੀਂ ਸੀ ਉਹਨਾਂ ਮੂਹਰੇ। ਇੱਕ ਛੋਟਾ ਜਿਹਾ ਮੁੰਡਾ ਸੀ, ਉਹਦੇ ਪਿਓ ਤੋਂ ਉਹਦੀ ਪੈਲੀ ਦੱਬ ਲਈ ਜਦੋਂ ਦਸਾਂ ਕੁ ਸਾਲਾਂ ਦਾ ਸੀ ਉਹ। ਜਦੋਂ ਪੰਦਰਾਂ ਕੁ ਸਾਲਾਂ ਦਾ ਹੋਇਆ, ਜਿਹੜਾ ਉਹਨਾਂ ਦਾ ਰਾਹ ਸੀ ਖੇਤ ਨੂੰ ਜਾਂਦਾ ਬਾਈ, ਉਹ ਗੰਡਾਸੀ ਦੇ ਉਹ ਪੱਥਰ ਘਸਾਈ ਜਾਇਆ ਕਰੇ, ਨਾ ਗਾਲ ਨਾ ਧੁੱਪੜ, ਨਾ ਉਹਨਾਂ ਨੂੰ ਐ ਕਿਹਾ ਵੀ ਮੈਂ ਤੁਹਾਨੂੰ ਮਾਰੂ, ਨਾ ਉਹਨਾਂ ਨੂੰ ਬੁਰਾ ਨਾ ਭਲਾ। ਗੰਡਾਸਾ ਚੱਕਿਆ ਕਰੇ, ਪੱਥਰ ਰਗੜੀ ਜਾਇਆ ਕਰੇ, ਜਾਂ ਦੇਖ ਲਿਆ ਕਰੇ ਉਹਨਾਂ ਕੋਈ। ਉਹਨਾਂ ਨੇ ਪੁੱਛ ਲਿਆ, ਉਹ ਤੂੰ ਰੋਜ਼ ਬੈਠਾ ਹੁੰਨਾ ਇੱਥੇ ਗੰਡਾਸੇ ਤੇ ਪੱਥਰ ਰਗੜੀ ਜਾਂਦੇ? ਕਹਿੰਦਾ ਜਦੋਂ ਪੂਰਾ ਤਿੱਖਾ ਹੋ ਗਿਆ ਉਦੋਂ ਦੱਸੂ ਵੀ ਤੁਹਾਡੇ ਤੋਂ ਪਹਿਲਾਂ ਕਿਹੜੇ ਨੂੰ ਵੱਢਣਾ।